ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਦੋਸਤੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਡੇ ਲਈ ਤਾਜੀ ਸੂਈ ਮੱਝ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨਾਮ ਵੀਰ ਦਾ ਲਵਪ੍ਰੀਤ, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
77106 ਜੀ 56497।
77106 564 55497।
97 ਜੀ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਕਿੰਨਵਾਂ ਸੂਆ ਗਈ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਆਪਣਾ ਵਪਾਰ ਦਾ ਕੰਮ।
ਹਾਂ, ਆਪਾਂ ਨੂੰ ਮਾਲਕਾਂ ਨੇ ਤੀਜਾ ਕਹਿ ਕੇ ਦਿੱਤਾ, ਆਪਾਂ ਚੌਥਾ ਮੰਨ ਕੇ ਲਈ ਹੈ ਜੀ।
ਚੌਥਾ ਸੂਆ। ਦੋਸਤੋ ਵੀਰ ਕਹਿੰਦਾ ਵੀ ਆਪਣਾ ਵਪਾਰ ਦਾ ਕੰਮ ਆ, ਆਪਾਂ ਨੂੰ ਮਾਲਕਾਂ ਨੇ ਤੀਜਾ ਕਹਿ ਕੇ ਦਿੱਤਾ, ਪਰ ਤੁਸੀਂ ਚੌਥਾ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਕੈ ਦਿਨਾਂ ਦੀ ਸੂਈ ਆ ਵੀਰੇ?
ਅੱਜ ਤੀਜਾ ਦਿਨ ਆ ਜੀ ਸੂਈ ਨੂੰ।
ਅੱਜ ਤੀਜਾ ਦਿਨ ਸੂਈ ਨੂੰ ਆ ਤੇ ਮਗਰ ਕੱਟਾ ਹੈ ਨਾ।
ਕੱਟਾ ਜੀ ਮੈਂ।
ਥਣ ਲੇਵੇ ਦੀ ਸਾਫ ਆ, ਚਵਾਈ ਚਵੂਈ ਦੀ ਓਕੇ ਆ?
ਜਮਾ ਓਕੇ ਜੀ, ਜਮਾ ਇੱਕ ਨੰਬਰ ਆ ਜੀ।
ਚਵਾਈ ਚਵੂਈ ਦੀ ਦੋਸਤੋ ਓਕੇ ਆ। ਵੀਰੇ ਖੁੱਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਕਾਨੇਕੇ ਹੈਗਾ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼, ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼ ਹੈਗੀ ਮੱਝ। ਤਕਰੀਬਨ ਵੀਡੀਓ ਬਣਾਉਣ ਦਾ ਸਮਾਂ ਆਪਣਾ 11 ਕੁ ਵਜੇ ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
77106 ਜੀ 56497।
7710656497। ਤੇ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦਾਂਗੇ ਵੀਰੇ। ਦੋਸਤੋ ਬੱਚਾ ਲਾ ਕੇ ਪ੍ਰੋਪਰ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ ਤਕਰੀਬਨ ਵੀਡੀਓ ਬਣਾਉਣ ਦਾ ਸਮਾਂ ਆਪਣਾ 11 ਸਵਾ 11 ਦਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। ਦੋਸਤੋ ਵਾਜਬ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਬੱਚਾ ਲਾ ਕੇ ਤੁਹਾਨੂੰ ਆਪਾਂ ਦੋਸਤੋ ਸੀਲ ਸਾਊ ਮੱਝ ਦੇਖ ਸਕਦੇ ਹੋਗੇ, ਬੀਹੀ 'ਚ ਖੜ ਕੇ ਹੀ ਆਪਾਂ ਮੰਨ ਲਓ ਵੀ ਬੱਚਾ ਲਾਤਾ, ਕੋਈ ਡਰਦੀ ਵੀ ਨਹੀਂ ਹੈਗੀ ਮੱਝ। ਥਣ ਹਵਾਨੇ ਦੀ ਬਿਲਕੁਲ ਸਾਫ, ਚਵਾਈ ਦੀ ਪੋਲੀ ਹੈ ਵੀਰੇ।
ਜਮਾ ਇੱਕ ਨੰਬਰ ਆ ਜੀ ਚਵਾਈ।
ਦੋਸਤੋ ਚਵਾਈ ਦੀ ਪੋਲੀ ਹੈ। ਰੇਟ ਵੀਡੀਓ ਦੇ ਵਿੱਚ ਹੀ ਕਰਾਂਗੇ ਆਪਾਂ, ਪਸਮਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਈਏ। ਦੋਸਤੋ ਪਸਮਾ ਚ ਮੱਝ ਉਤਰੇ ਆ, ਦੇਖ ਸਕਦੇ ਹੋ ਚਵਾਈ ਦੀ ਬਿਲਕੁਲ ਪੋਲੀ, ਭੂਕ ਵਰਗੀ ਚਵਾਈ, ਗੰਨੇ ਵਰਗੀਆਂ ਧਾਰਾਂ ਮੂਹਰਲਿਆਂ ਚ ਵੀ ਮਾਰਦੇ ਵੀਰੇ। ਚਵਾਈ ਦੀ ਬਿਲਕੁਲ ਸਾਫ ਆ, ਮੂਹਰਲੇ ਥਣਾਂ ਦੀਆਂ ਵੀ ਧਾਰਾਂ ਗੋਲ ਨੇ ਤੇ ਮਗਰਲਿਆਂ ਦੀਆਂ ਵੀ ਗੋਲ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ।
ਇਹ 5 ਸਾਲਾਂ ਦਾ ਜਵਾਕ ਚੋਲੇ ਜੀ।
ਚਵਾਈ ਦੀ ਬਿਲਕੁਲ ਪੋਲੀ ਹੈ। ਤੇ ਰੇਟ ਕੀ ਹੋਊਗਾ ਵੀਰੇ ਵਾਜਬ ਜਿਹਾ?
ਮੁੱਲ 82,000, 80 ਦੀ ਦੇਣੀ ਹੈ ਜੀ।
ਮੁੱਲ ਵੀਰ ਕਹਿੰਦਾ 82,000, 80,000 ਦੀ ਮੱਝ ਦੇ ਦਾਂਗੇ। ਘਰੇ ਬੰਦੇ ਦਾ 80,000 ਚੋਂ ਮਾਣ ਤਾਣ ਨਹੀਂ ਹੋਊਗਾ ਦੋਸਤੋ, ਕੋਈ ਜ਼ਿਆਦਾ ਮੁੱਲ ਵੀਰ ਨੇ ਮੰਗਿਆ ਨਹੀਂ। ਕੱਦ ਕਾਠ ਦੀ ਮੱਝ ਬਿਲਕੁਲ ਸਾਫ ਆ, ਦੇਖ ਸਕਦੇ ਹੋ ਬਿਲਕੁਲ ਐਨ ਸਟਰੇਟਨੈਸ ਢੂਹੀ, ਕੱਦ ਕਾਠ ਵਾਲੀ, ਖੁੱਲੇ ਹਵਾਨੇ ਦੀ, ਥਣ ਲੇਵੇ ਦੀ ਬਿਲਕੁਲ ਸਾਫ।
ਹਾਂ,
ਵਾਜਬ ਰੇਟ 80,000, ਘਰੇ ਆਏ ਬੰਦੇ ਦਾ ਮਾਣ ਤਾਣ ਨਹੀਂ ਹੋਊਗਾ। ਕੋਈ ਜ਼ਿਆਦਾ ਛੋਟ ਛੱਪਾ ਹੋਣ ਵਾਲਾ ਵੀਰ ਨੇ ਮੁੱਲ ਨਹੀਂ ਕਰਿਆ, ਬਿਲਕੁਲ ਐਨ ਜੈਨੂਅਨ ਜਿਹਾ ਰੇਟ ਮੰਗਿਆ ਵੀਰਾਂ ਨੇ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।